ਪਹਿਲਾਂ ਤਾਂ ਮੈਂ ਤੁਹਾਡੇ ਮਾਧਿਅਮ ਤੋਂ ਰੂਬੀ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਮੇਰਾ ਛੋਟਾ ਭਾਈ ਵੀ ਹੈ, ਮੇਰਾ ਅਜ਼ੀਜ਼ ਵੀ ਹੈ। ਔਰ ਤਕਰੀਬਨ ਜਿਹੜਾ ਅੱਜ ਇਹਨਾਂ ਨੇ ਕਾਰਜ ਆਰੰਭ ਕੀਤਾ, ਕੰਮ ਦੀ ਸ਼ੁਰੂਆਤ ਕੀਤੀ ਹੈ, ਪ੍ਰਭੂ ਕਰੇ ਕਿ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ। ਔਰ ਖਾਸ ਤੌਰ ਤੇ ਇਸ ਪਰਿਵਾਰ ਨਾਲ ਮੇਰਾ ਬਹੁਤ ਹੀ ਪੁਰਾਣਾ ਰਿਸ਼ਤਾ ਹੈ ਇਹਨਾਂ ਦੇ ਫਾਦਰ ਸਾਹਿਬ ਤੋਂ। ਔਰ ਅੱਜ ਬਹੁਤ ਖੁਸ਼ੀ ਹੈ ਜਿਹੜੇ ਇਹਨਾਂ ਨੇ ਆਪਣਾ ਕਾਰੋਬਾਰ ਨਵਾਂ ਬਣਾਇਆ। ਪ੍ਰਭੂ ਕਿਰਪਾ ਕਰਨਗੇ, ਇਹ ਇਸ ਕੰਮ ਦੇ ਵਿੱਚ ਕਾਮਯਾਬ ਹੋਣ। ਔਰ ਤਕਰੀਬਨ ਇੱਕ ਰਸਤਾ ਮਿਲ ਜਾਂਦਾ ਹਰ ਬੰਦੇ ਨੂੰ ਕਾਰੋਬਾਰ ਕਰਨ ਦਾ, ਕੰਮ ਕਰਨ ਦਾ। ਔਰ ਇਹਨਾਂ ਨੇ ਇੱਕ ਸੇਧ ਦੇਣੀ ਹੈ, ਜਿਸ ਦੇ ਨਾਲ ਅੱਜ ਜਿੰਨੇ ਵੀ ਇਹਨਾਂ ਦਾ ਸਰਕਲ ਹੈ, ਰਲ ਮਿਲ ਕੇ ਲੋਕਾਂ ਦੀ ਸੇਵਾ ਜਿੱਥੇ ਕਰਦੇ ਨੇ, ਕਿਉਂਕਿ ਪੋਲੀਟੀਕਲੀ ਮੇਰੇ ਨਾਲ ਜੁੜੇ ਹੋਏ ਨੇ ਸਾਰੇ ਪਰਿਵਾਰ। ਔਰ ਆਉਣ ਵਾਲੇ ਟਾਈਮ ਦੀਆਂ ਜਿਹੜੀਆਂ ਚੋਣਾਂ ਨੇ, ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਰਹਿਣਾ ਇਹਨਾਂ ਦਾ। ਤੇ ਆਸ ਹੈ ਕਿ ਆਪਾਂ ਰਲ ਮਿਲ ਕੇ ਇਸ ਤਰ੍ਹਾਂ ਹੀ ਜਿਹੜੀ ਲੁਧਿਆਣੇ ਦੀ ਸੀਟ ਜਿੱਤਣੀ ਵੀ ਹੈ। ਔਰ ਜਿਹੜਾ ਇਹਨਾਂ ਦਾ ਕਾਰੋਬਾਰ ਸ਼ੁਭ ਹੋਇਆ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਚੌਧਰੀ ਮਦਨ ਲਾਲ ਜੀ ਬੱਗਾ ਜਿੰਦਾਬਾਦ।
ਲੋਕੀ ਨਾਰਾਜ਼ ਵੀ ਹੈ, ਕੁਝ ਕਹਿੰਦੇ ਵੀ ਸਾਡੀਆਂ ਜਿਹੜੀਆਂ ਮੰਗਾਂ, 1000 ਰੁਪਏ ਦੀ ਸਕੀਮ ਦੀ ਗੱਲ ਕਰੀਏ ਕਿ ਹਰ ਵਾਰੀ ਲਾਰੇ ਵਿੱਚ ਹੀ ਹੈ ਕੀ?
ਦੇਖੋ, ਮੇਰੀ ਗੱਲ ਸੁਣ, ਨਾ ਤਾਂ ਅਸੀਂ ਕਦੀ ਲਾਰਾ ਲਾਇਆ। ਅਸੀਂ ਚਾਰ ਗਰੰਟੀਆਂ ਦਿੱਤੀਆਂ ਸੀਗੀਆਂ ਔਰ ਚਾਰੇ ਗਰੰਟੀਆਂ ਸਾਡੀਆਂ ਆਨਲਾਈਨ ਨੇ। ਸਭ ਤੋਂ ਪਹਿਲਾਂ ਬਿਜਲੀ, 90% ਬਿੱਲ ਜ਼ੀਰੋ ਆ ਰਹੇ ਆ। ਜੇ ਹੈਲਥ ਸੇਵਾਵਾਂ ਦੀ ਗੱਲ ਕਰ ਲਈਏ, ਮੇਰੇ ਹਲਕੇ 'ਚ 8 ਮੁਹੱਲਾ ਕਲੀਨਿਕ ਖੁੱਲ੍ਹ ਗਏ ਔਰ ਤਕਰੀਬਨ ਹਰ ਮੁਹੱਲਾ ਕਲੀਨਿਕ 'ਤੇ 200 ਤੋਂ ਲੈ ਕੇ 300 ਪਰਿਵਾਰ ਤੱਕ ਰੋਜ਼ OPD ਹੁੰਦੀ ਹੈ, ਦਵਾਈਆਂ ਲੈਂਦੇ ਆ, ਟੈਸਟ ਕਰਾਉਂਦੇ ਆ। ਔਰ ਤਕਰੀਬਨ ਜੇ ਐਜੂਕੇਸ਼ਨ ਦੀ ਗੱਲ ਲਈਏ, ਮੇਰੇ ਹਲਕੇ 'ਚ ਇੱਕ ਬਹੁਤ ਵਧੀਆ ਸਕੂਲ ਬਣਿਆ, ਜਿੱਥੇ ਅੱਜ ਰੋਜ਼ ਮੈਨੂੰ ਸਿਫਾਰਸ਼ਾਂ ਆਉਂਦੀਆਂ ਨੇ ਐਡਮਿਸ਼ਨ ਵਾਸਤੇ। ਕਦੀ ਵੀ ਐਸਾ ਅਹਿਸਾਸ ਨਹੀਂ ਹੋਇਆ ਕਿ ਸਰਕਾਰੀ ਸਕੂਲ 'ਚੋਂ ਉਹਦੇ ਜਾਣ ਪ੍ਰਾਈਵੇਟ ਸਕੂਲ ਤੋਂ ਨਿਕਲ ਕੇ। ਇਹ ਬਹੁਤ ਹੀ ਵਧੀਆ ਸ਼ਲਾਘਾਯੋਗ ਕਦਮ ਹੈ। ਤਿੰਨ ਗਰੰਟੀਆਂ ਸਾਡੀਆਂ ਬਿਲਕੁਲ ਕੰਪਲੀਟ ਨੇ। ਜਿਹੜੀ ਤੁਸੀਂ 1000 ਰੁਪਏ ਦੀ ਗੱਲ ਕਰਦੇ ਹੋ, 1000 ਦਾ ਇਲੈਕਸ਼ਨ ਲੰਘਣ ਤੋਂ 1000 ਰੁਪਏ ਵੀ ਪਾ ਦੇਣਾ, ਕਿਉਂਕਿ ਰਵਾਇਤੀ ਪਾਰਟੀਆਂ ਆਖਰੀ ਸਾਲ 'ਚ ਕੰਮ ਕਰਦੀਆਂ ਸੀ। ਸਾਡੀ ਸਰਕਾਰ ਨੇ ਪਹਿਲੇ ਕੰਮ ਪਹਿਲੇ ਸਾਲ ਤੋਂ ਹੀ ਸਟਾਰਟ ਕਰ ਦਿੱਤਾ। ਉਹ ਅੱਜ 90% ਥੋੜ੍ਹਾ ਨਹੀਂ ਹੁੰਦਾ, 90% ਲੋਕਾਂ ਦੇ ਬਿੱਲ ਜ਼ੀਰੋ ਆ ਰਹੇ ਬਿਜਲੀ ਦੇ। ਹਰ ਪਰਿਵਾਰ ਨੂੰ 3-3, 4-4 ਹਜ਼ਾਰ ਰੁਪਏ ਦਾ ਬੈਨੀਫਿਟ ਮਿਲ ਰਿਹਾ। ਉਹ ਸਰਕਾਰ ਆ, ਜਦੋਂ ਤੁਹਾਨੂੰ ਪਤਾ ਹੀ ਹੈ, ਜਦੋਂ ਸਰਕਾਰ ਬਣੀ ਸੀ ਉਦੋਂ ਕੀ ਹਾਲਾਤ ਸੀ ਖਜ਼ਾਨੇ ਦੇ। ਉਹਨਾਂ ਦੇ ਖੁਦ CM ਕਹਿੰਦੇ ਸਾਡੇ ਕੋਲ ਕੁਛ ਨਹੀਂ ਹੈ, ਪਰ ਸਾਡੇ CM ਸਾਹਿਬ ਹਰ ਵੇਲੇ ਕਹਿੰਦੇ ਕਿ ਸਾਨੂੰ ਖਜ਼ਾਨੇ ਦੀ ਕਮੀ ਨਹੀਂ ਹੈ, ਸਾਡੇ ਕੋਲ ਖਜ਼ਾਨਾ ਬਹੁਤ ਹੈ। ਕਿਉਂਕਿ ਹੌਲੀ ਹੌਲੀ ਗਰੰਟੀਆਂ ਸਾਰੀਆਂ ਪੂਰੀਆਂ ਹੋਣਗੀਆਂ। ਕੋਈ ਗਿਲਾ ਨਹੀਂ ਕਰ ਰਿਹਾ ਕੋਈ, ਸਾਰੇ ਲੋਕੀ ਆਪ ਖੁਸ਼ ਨੇ।
ਵਿਕਾਸ ਦੀ ਗੱਲ ਕਰੀਏ, ਵਿਕਾਸ ਦੇ ਕੰਮ ਕਿੱਦਾਂ ਦੇ ਹੋ ਚੁੱਕੇ ਅੱਗੇ ਵੀ ਹੋਰ?
ਵਿਕਾਸ, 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 ਸਾਡਾ ਨਾਰਥ ਹਲਕਾ ਵਿਕਾਸ ਤੇ ਹੀ ਚਲੇ ਜਾਂਦਾ ਸ਼ੁਰੂ ਤੋਂ, 1.5 ਸਾਲ ਤੋਂ। ਕਿਸੇ ਵੀ ਵਿਕਾਸ, ਕੋਈ ਮੇਰਾ ਕੰਮ ਪੈਂਡਿੰਗ ਰਿਹਾ ਹੀ ਨਹੀਂ, ਸਾਰੇ ਕੰਮ ਕੰਪਲੀਟ ਹੋ ਚੁੱਕੇ ਨੇ। ਇੱਦਾਂ ਹੀ ਬਾਕੀ ਕਾਂਸਟੀਚੁਐਂਸੀਆਂ ਦੇ ਨੇ, ਸਾਰਿਆਂ ਦੇ ਹੀ ਪੂਰੇ ਹੋਣ।
ਪਿੰਡਾਂ ਨੂੰ ਲੱਗਦਾ ਵੀ ਪਿੰਡਾਂ ਦੀ ਵੋਟ ਤੁਹਾਨੂੰ ਪਊਗੀ?
ਹਾਂ, ਬਿਲਕੁਲ, ਪਿੰਡਾਂ 'ਚ ਬਹੁਤ ਵਧੀਆ ਪਿਆਰ ਮਿਲ ਰਿਹਾ, ਕਿਉਂਕਿ ਦੂਸਰੀਆਂ ਪਾਰਟੀਆਂ ਕੋਲ ਹਾਲੇ ਤੱਕ ਕਾਂਗਰਸ ਦਾ ਕੈਂਡੀਡੇਟ ਨਹੀਂ ਆਇਆ, BJP ਦਾ ਕੈਂਡੀਡੇਟ, ਉਹ BJP ਨੂੰ ਪਿੰਡਾਂ 'ਚ ਵੜਨ ਨਹੀਂ ਦੇ ਰਹੇ। ਲੈ ਦੇ ਕਿ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਜਿਹੜੀ ਕਿਸਾਨਾਂ ਨਾਲ ਵੀ ਖੜ੍ਹੀ ਹੈ, ਇੰਡਸਟਰੀਸਟ ਨਾਲ ਵੀ ਖੜ੍ਹੀ ਹੈ, ਵਪਾਰੀਆਂ ਨਾਲ ਵੀ ਖੜ੍ਹੀ ਹੈ, ਟ੍ਰੇਡਰ ਨਾਲ ਵੀ ਖੜ੍ਹੀ ਹੈ। ਤਕਰੀਬਨ ਸਾਡੀ ਆਮ ਆਦਮੀ ਪਾਰਟੀ ਵਿਨ ਕਰੇਗੀ ਔਰ ਬਿਲਕੁਲ ਜਿੱਤੇਗੀ, ਬਿਲਕੁਲ ਜਿੱਤੇਗੀ, ਜਿੱਤਾਂ।
ਸੀਟ ਕੱਢੋਗੇ ਫਿਰ?
ਅੱਜ ਦੇਖੋ, ਸਾਡੇ ਬੇਟੇ ਰੂਬੀ ਨੇ ਪ੍ਰਾਪਰਟੀ ਡੀਲਿੰਗ ਦਾ ਕੰਮ ਖੋਲ੍ਹਿਆ।
ਜਾ ਖਵਾਜਾ ਗਰੀਬ ਨਵਾਜ਼ ਦੇ ਨਾਮ ਤੇ। ਮਾਲਕ ਖਵਾਜਾ ਗਰੀਬ ਨਵਾਜ਼ ਬੱਚੇ ਤੇ ਕਿਰਪਾ ਕਰਨ, ਇਹਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਦੇਣ, ਕਿਰਪਾ ਬਣਾਈ ਰੱਖਣ ਸਭ ਬੱਚਿਆਂ ਤੇ ਆਪਣੀ।
ਕਿੱਦਾਂ ਲੱਗ ਰਿਹਾ ਮਾਹੌਲ ਦੇਖਿਆ?
ਮਾਹੌਲ ਦੇਖੋ, ਤੁਹਾਡੇ ਸਾਹਮਣੇ ਹੀ ਹੈ, ਕਿੰਨੀ ਰੌਣਕ ਲੱਗੀ ਵੀ ਹੈ। ਮਾਲਕ ਬੱਚੇ ਦੀ ਕਮਾਈ 'ਚ ਬਰਕਤ ਪਾਣ, ਇੱਦਾਂ ਹੀ ਇਹਦੀ ਸ਼ਰਧਾ ਵਧਾਉਣ।
ਵਿਕਾਸ ਦੇ ਕੰਮ ਇਹਨਾਂ ਨੂੰ ਇਲਾਕੇ ਦੇ ਵਿੱਚ ਹੋਰ ਵੀ ਮੈਡੀਕਲ ਕੈਂਪ ਲਾਉਣੇ ਚਾਹੀਦੇ, ਜਿੱਦਾਂ ਕੁਛ ਕਰੋਗੇ ਅੱਗੇ ਤੁਹਾਡੇ ਸਾਹਮਣੇ?
ਇਹ ਇਹਨਾਂ ਬੱਚਿਆਂ ਨੂੰ ਜ਼ਰੂਰ ਦੁਨੀਆ ਦੀ ਸੇਵਾ ਕਰਨੀ ਚਾਹੀਦੀ ਹੈ। ਜੇ ਪਾਰਟੀ ਦੇ ਵਿੱਚ ਹੈ, ਇਹਨਾਂ ਨੂੰ ਵੱਧ ਤੋਂ ਵੱਧ ਸੇਵਾ ਕਰਨੀ ਚਾਹੀਦੀ ਹੈ।
ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਰਵਿੰਦਰਪਾਲ ਸਿੰਘ ਰੂਬੀ ਜੀ ਵੱਲੋਂ ਅੱਜ ਜਿਹੜਾ ਗਰੀਬ ਨਵਾਜ਼ ਦੇ ਨਾਮ ਦਾ ਇੱਕ ਆਫਿਸ ਖੋਲ੍ਹਿਆ, ਮੈਂ ਭਰਾ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਤੇ ਸਾਰੇ ਵੀਰ ਇਕੱਠੇ ਹੋਏ ਆ, ਅਰਦਾਸ ਬੇਨਤੀ ਕਰਦੇ ਆ ਪ੍ਰਭੂ ਚਰਨਾਂ 'ਚ ਕਿ ਇੱਦਾਂ ਹੀ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ ਤੇ ਇੱਦਾਂ ਹੀ ਜਿੱਦਾਂ ਸਮਾਜ ਦੀ ਸੇਵਾ ਕਰ ਰਹੇ ਆ। ਚਲੋ ਅੱਜ ਬਿਜ਼ਨਸ ਦਾ ਆਊਟਲੈਟ ਖੋਲ੍ਹਿਆ ਪ੍ਰੋਪਰਟੀ ਡੀਲਰ ਦਾ, ਤੇ ਭਰਾ ਨੂੰ ਬਹੁਤ-ਬਹੁਤ ਸ਼ੁਭਕਾਮਨਾ ਦੇਣ ਲਈ ਅੱਜ ਸਾਰੇ ਦੋਸਤ, ਸਾਰੇ ਵੀਰ ਅਸੀਂ ਇਕੱਠੇ ਹੋਏ ਆ। ਮੇਰੇ ਨਾਲ ਬਾਬਾ ਮੀਨਾ ਸ਼ਾਹ ਜੀ, ਇਸ ਤੋਂ ਪਹਿਲਾਂ MLA Madan Lal Bagga ਜੀ ਵੀ ਹੋ ਕੇ ਗਏ ਆ ਤੇ ਸਾਡੀ ਸਾਰਿਆਂ ਦੀ ਬਹੁਤ ਆਸ ਹੈ ਪ੍ਰਮਾਤਮਾ ਅੱਗੇ ਕਿਰਪਾ, ਇੱਦਾਂ ਹੀ ਕਿਰਪਾ ਪ੍ਰਮਾਤਮਾ ਆਪਣੀ ਰੂਬੀ ਵੀਰ ਤੇ ਬਣਾ ਕੇ ਰੱਖਣ ਤੇ ਇੱਦਾਂ ਹੀ ਹੈ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ।
ਇਹ ਜੀ ਇਹਨੇ ਆਪਣਾ ਰੂਬੀ ਜੀ ਨੇ ਖੋਲ੍ਹਿਆ ਹੈਗਾ, ਪ੍ਰੋਪਰਟੀ ਡੀਲਿੰਗ ਦਾ ਦਫ਼ਤਰ ਖੋਲ੍ਹਿਆ। ਬਟ ਇਹ ਸ਼ੁਰੂ ਤੋਂ ਹੀ ਭਰਾ ਮੇਰਾ ਛੋਟਾ ਸੋਸ਼ਲ ਰਿਹਾ। ਇਹ ਆਪਣੀ ਕਮਾਈ ਦਾ ਕੁਝ ਹਿੱਸਾ ਗਰੀਬਾਂ ਨਾਲ ਇਹ ਡੋਨੇਟ ਕਰਦਾ ਰਿਹਾ। ਇਹ ਸ਼ੁਰੂ ਤੋਂ ਹੀ ਮਤਲਬ ਇਹਦੀ ਨੇਚਰ ਰਹੀ ਆ। ਹੁਣ ਵੀ ਜਿਹੜਾ ਇਹਨੇ ਕੰਮ ਕੀਤਾ, ਅਸੀਂ ਪਰਮਾਤਮਾ ਦੇ ਅੱਗੇ ਬੇਨਤੀ ਕਰਾਂਗੇ ਕਿ ਇਹਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁਗਣੀ ਰਾਤ ਚੌਗੁਣੀ ਇਹ ਤਰੱਕੀਆਂ ਕਰੇ। ਤੇ ਇਹਦੀ ਨੇਚਰ ਚਾਹੇ ਸਮਾਜ ਦੇ ਪ੍ਰਤੀ, ਚਾਹੇ ਸਾਡੇ ਦੋਸਤਾਂ ਦੇ ਪ੍ਰਤੀ, ਇਹ ਹਮੇਸ਼ਾ ਹੈਲਪ ਲਈ ਅੱਗੇ ਰਹੂਗਾ। ਇੱਥੋਂ ਵੀ ਤੁਸੀਂ ਦੇਖੋਗੇ ਕਿ ਜਿੰਨਾ ਕਿ ਕੰਮ ਕਰੇਗਾ ਤੇ ਉਸ ਦਾ ਕੁਛ ਆਪਣੀ ਕਮਾਈ ਦਾ ਹਿੱਸਾ ਗਰੀਬਾਂ ਵੱਲ ਜ਼ਰੂਰ ਡੋਨੇਟ ਕਰੇਗਾ। ਸੋ ਮੈਂ ਇਹਨੂੰ ਮੁਬਾਰਕਾਂ ਦਿੰਦਾ ਤੇ ਅਸੀਂ ਇਹਦੇ ਨਾਲ ਆ ਜੀ, ਸਾਡਾ ਪਰਿਵਾਰ ਆ, ਅਸੀਂ ਇਹਦੇ ਨਾਲ ਬਾਂਹ ਨਾਲ ਬਾਂਹ, ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ, ਸਦਾ ਖੜਾਂਗੇ ਜੀ।
ਅੱਗੇ ਵੀ ਲੋਕਾਂ ਨੂੰ ਆਉਣਾ ਚਾਹੀਦਾ ਜਿੱਦਾਂ ਇਹਨਾਂ
ਹਾਂ ਹਾਂ, ਬਿਲਕੁਲ ਜੀ, ਆਉਣਾ ਚਾਹੀਦਾ। ਲੋਕਾਂ ਲਈ ਖੋਲ੍ਹਿਆ ਇਹ ਦਫ਼ਤਰ, ਲੋਕੀ ਆਉਣਗੇ ਤਾਂ ਕੰਮ ਚੱਲੂਗਾ ਇਹਦਾ ਵੀ।
ਨਹੀਂ, ਲੋੜ ਤਾਂ ਉਹਨੂੰ ਹੁੰਦੀ ਜਿਹੜਾ ਲੋੜਵੰਦ ਹੁੰਦਾ। ਸਾਡਾ ਕਿੱਤਾ ਹੀ ਇਹੀ ਹੈ। ਸਾਡਾ ਨਾਲ ਪੁਰਾਣਾ ਸਾਡੇ ਬਜ਼ੁਰਗਾਂ ਦਾ ਢਾਬਾ ਵੀ ਹੈ। ਅਸੀਂ 20 ਸਾਲਾਂ ਤੋਂ ਇਹ ਕੰਮ ਕਰ ਰਹੇ ਹਾਂ। ਸਾਡੇ ਇੱਕ ਦਫ਼ਤਰ ਜੱਸੀਆਂ ਰੋਡ 'ਤੇ ਆ, ਪਰ ਇਸ ਮਾਰਕੀਟ 'ਚ ਅਸੀਂ ਦਫ਼ਤਰ ਖੋਲ੍ਹਣ ਦੇ ਇੱਛੁਕ ਸੀ ਆਪਣੇ ਢਾਬੇ ਦੇ ਨਾਲ, ਤੇ ਇਸ ਕਰਕੇ ਬਾਬਾ ਜੀ ਦਾ ਆਸ਼ੀਰਵਾਦ ਹੋਇਆ ਤੇ ਮੇਰੇ ਵੀਰਾਂ ਨੇ ਇੱਕ ਐਡਵਾਈਸ ਕਰਕੇ ਕਿਹਾ ਵੀ ਇੱਥੇ ਦਫ਼ਤਰ ਖੋਲ੍ਹਿਆ ਜਾਵੇ। ਤਾਂ ਸੋ ਮੇਰੇ ਵੀਰਾਂ ਦੇ, ਮੇਰੇ ਸੱਚੇ ਪਾਤਸ਼ਾਹ ਮਾਲਕਾਂ, ਬਹੁਤ ਮਾਲਕਾਂ ਨੇ ਮਿਹਰ ਕੀਤੀ ਤੇ ਆਪਾਂ ਦਫ਼ਤਰ ਦਾ ਇੱਥੇ ਓਪਨਿੰਗ ਕੀਤੀ ਹੈ ਤੇ ਮੇਰੇ ਵੀਰ ਸਾਰੇ ਆਪਣੇ ਭਰਾ ਨੂੰ ਆਸ਼ੀਰਵਾਦ ਦੇਣ ਲਈ ਆਏ ਨੇ।
ਕਿੱਦਾਂ ਦੇ ਕੰਮ ਕੀਤੇ ਜਾਓਗੇ, ਕਿੱਦਾਂ ਦੇ ਲੋਕਾਂ ਦੇ ਭਲਾਈ ਦੇ ਕੰਮ ਕੀਤੇ ਜਾਣਗੇ?
ਭਲਾਈ ਦੇ ਕੰਮ ਪਹਿਲੇ ਵੀ ਮੈਂ ਗੱਲ ਕੀਤੀ ਹੈ ਵੀ ਇੱਥੇ ਆਪਾਂ ਜਿਹੜੇ ਲੋੜਵੰਦ ਨੇ, ਜੋ ਕਿਸੇ ਕੋਈ ਕਿਰਾਏਦਾਰ ਆਉਂਦਾ, ਕੋਈ ਪ੍ਰਵਾਸੀ ਬੰਦਾ ਆਉਂਦਾ ਵੀ ਸਾਨੂੰ ਮਕਾਨ ਚਾਹੀਦਾ, ਕਿ ਪਿਛਲੇ ਸਾਰਾ ਏਰੀਆ ਛਾਉਣੀ ਮੁਹੱਲਾ, ਇੱਧਰ ਸਾਰੇ ਪ੍ਰਵਾਸੀ ਰਹਿੰਦੇ ਨੇ, ਮੁਸਲਮਾਨ ਸਮੁਦਾਇ ਦੇ ਲੋਕ ਰਹਿੰਦੇ ਨੇ। ਅਸੀਂ ਜਿਹੜਾ ਅਫੋਰਡ ਕਰ ਸਕਿਆ ਉਹਨਾਂ ਕੋਲੋਂ ਆਪਾਂ ਤਦ ਉਹਨਾਂ ਦੀ ਮਰਜ਼ੀ ਨਾਲ ਅਸੀਂ ਕਮਿਸ਼ਨ ਲਵਾਂਗੇ। ਜੋ ਕਹੂਗਾ ਮੈਂ ਤੁਹਾਨੂੰ ਕਮਿਸ਼ਨ ਦੇਣ ਦੇ ਜਾਂ ਕੁਛ ਹੱਕ 'ਚ ਨਹੀਂ ਹੈਗਾ ਜਾਂ ਮੇਰੇ ਕੋਲ ਪੈਸੇ ਦੀ ਕਮੀ ਹੈ, ਅਸੀਂ ਉਲਟਾ ਉਹਦੀ ਮਦਦ ਵੀ ਕਰਾਂਗੇ।